aamaadmiparty ਸੰਜੀਵ ਅਰੋੜਾ ਮੁਰਦਾਬਾਦ, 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 ਸੰਜੀਵ ਅਰੋੜਾ ਮੁਰਦਾਬਾਦ।
ਭਾਜੀ, ਇੱਦਾਂ ਕਰਨ ਦਾ ਕੋਈ ਫਾਇਦਾ ਹੈਗਾ? ਕੋਈ ਨਹੀਂ ਜੀ, ਕੋਈ ਨਹੀਂ। ਇੱਦਾਂ ਕਰਨ ਦਾ ਕੋਈ ਫਾਇਦਾ ਹੈਗਾ?
ਕੋਈ ਵੀ ਕਿਸੇ ਵੀ
ਉਹ ਤਾਂ ਉੱਥੇ ਲਿਆ ਕੇ ਉਹਦਾ ਇਲਾਜ ਕੀਤਾ ਤੇ ਵਾਪਸ ਲੈ ਆਏ।
ਡੌਗ ਹੈਗੇ ਨੇ ਪੁਰਾਣੇ ਰੱਖੇ ਨੇ।
ਸਰ, ਫੋਟੋ ਕਰਾ ਲਓ ਜੀ। ਅਰੇ ਪਿੱਛੇ ਆਓ ਥੋੜਾ ਜਿਹਾ, ਥੋੜਾ ਪਿੱਛੇ ਪਿੱਛੇ।
Thank you.
ਹਾਂਜੀ। ਕੁੱਤਿਆਂ ਦਾ ਪਹਿਲਾਂ ਬਣਿਆ ਤਾਂ ਹੋਇਆ, ਇੱਕ ਬਣਾ ਕੇ ਦੁਬਾਰਾ ਲੋੜ ਕੀ ਆ?
ਇੱਕ ਕਮਰਾ ਤੁਸੀਂ
ਕੀ ਫਾਇਦਾ ਜੀ? ਸਾਨੂੰ ਇੱਥੇ ਵਾਅਦਾ ਕੀਤਾ ਸੀ ਤੁਹਾਡੀ ਇੱਥੇ ਪਾਰਕ ਬਣੇ, ਠੀਕ ਹੈ ਜੀ। ਅਸੀਂ ਰਾਤ ਨੂੰ 2-2 ਵਜੇ ਤੱਕ, ਸ਼ਾਹ ਜੀ ਕਹਿ ਦੇਣ ਇੱਕ ਵਾਰੀ ਘੁੰਮਣ ਅਗਲੇ ਕਹਿੰਦੇ ਕਿ ਅਸੀਂ ਰਾਤ ਨੂੰ ਇਹਨਾਂ ਦੀ ਮਦਦ ਨਹੀਂ ਕੀਤੀ। ਰਾਤ ਨੂੰ 2-2 3-3 ਵਜੇ ਗੱਡੀਆਂ ਸਾਡੀਆਂ ਆਪਦੀਆਂ, ਅਸੀਂ ਤੇਲ ਫੂਕਾ ਕਰੀ ਇੱਕ ਠੋਕ ਕੇ ਵੋਟ ਪਵਾਈ। ਫੋਟੋਆਂ ਚੈੱਕ ਕਰ ਲਓ ਜੀ, ਬੂਥ ਅਸੀਂ ਆਪਣੇ ਲਾਏ ਨੇ।
ਇੱਕ ਸੈਕਿੰਡ ਬੇਟਾ, ਕਿ ਇਹ ਜਿਹੜਾ ਹੈਗਾ ਲੋਕ ਹਿੱਤ ਵਿੱਚ ਔਰ ਇਹ ਜਗ੍ਹਾ ਆਇਡੈਂਟੀਫਾਈ ਕਰ ਦਿੱਤੀ ਗਈ ਹੈ।
ਠੀਕ ਹੈ ਜੀ।
ਇੱਥੇ ਬੇਟਾ ਇਹ ਬਣੇਗਾ, ਪਰ ਉਸ ਤੋਂ ਇਲਾਵਾ ਜੋ ਤੁਹਾਡੀ ਕੋਈ
ਬਸ ਕੋਈ ਨਹੀਂ, ਇੱਕ ਮਿੰਟ ਜੀ, ਬਾਅਦ ਚ ਨੂੰ ਸਾਡੀ ਇਹੀ ਹੈ ਜੀ, ਕੁੱਤਿਆਂ ਦੇ ਅਸੀਂ ਰੋਟੀ ਪਾਣੀ ਲਿਆਵਾਂ ਕਰਾਂਗੇ ਜੀ, ਖਵਾਵਾਂ ਕਰਾਂਗੇ।
ਜਿਹੜੀ ਡਿਮਾਂਡ ਹੈਗੀ ਨਹੀਂ, ਏਦਾਂ ਕੁਛ ਨਹੀਂ, ਏਦਾਂ ਕੁਛ ਨਹੀਂ ਹੈ ਵੀਰ ਜੀ, ਏਦਾਂ ਦੀ ਕੋਈ ਗੱਲ ਨਹੀਂ ਹੈਗੀ।
ਧੰਨਵਾਦ ਜੀ, ਬਹੁਤ ਮਿਹਰਬਾਨੀ। ਨਹੀਂ, ਨਾਰਾਜ਼ਗੀ ਸਾਨੂੰ ਪਤਾ ਕੀ, ਰਾਤਾਂ ਨੂੰ ਸੁੱਤੇ ਨਹੀਂ ਆ। ਸਾਡੀਆਂ ਫੋਟੋਆਂ ਦੇ ਲਓ ਫੇਸਬੁੱਕ, WhatsApp, ਇੱਕ ਠੋਕੇ ਹੀ ਵੋਟਾਂ ਪਾਉਂਦੇ ਸੀਗੇ। ਸ਼ਾਹ ਜੀ ਕਹਿ ਦੇਣ ਇੱਕ ਵਾਰੀ।
ਤੁਹਾਡੇ ਨਾਲ ਆ, ਤੁਹਾਡੇ ਨਾਲ ਆ, ਤੁਹਾਡੇ ਤੋਂ ਇਲਾਵਾ
ਕਾਨੂੰਨ ਦੇ ਮੁਤਾਬਕ ਡੈਰੀਆਂ ਵਿੱਚ ਪ੍ਰਧਾਨ ਸਾਹਿਬ ਅਸੀਂ ਚੁਣੇ ਆਪਣੇ, ਜੇ ਸਾਡੀਆਂ ਸੁਣਵਾਈਆਂ ਨਹੀਂ ਹੋਣੀਆਂ ਤੁਸੀਂ ਮਦਦ। ਪ੍ਰਧਾਨ ਸਾਹਿਬ, ਮੇਰੀ ਗੱਲ ਸੁਣੋ, ਤੁਹਾਡੇ ਨਾਲ ਤੁਹਾਨੂੰ ਪ੍ਰਧਾਨ ਚੁਣਿਆ ਸੀ ਡੈਰੀਆਂ ਦਾ, ਤੁਸੀਂ ਸਾਨੂੰ ਕੀ ਕਿਹਾ ਕਿ ਅਸੀਂ ਪਾਰਕ ਬਣਾਵਾਂਗੇ। ਦੀਪ, ਕੋਈ ਗੱਲ ਨਹੀਂ।
ਪਾਰਕ ਵੀ ਇੱਥੇ ਨਾਲ ਬਣ ਜਾਏਗੀ।
300 ਘਰ ਏ।
ਪਾਰਕ ਵੀ ਬਣਾ ਕੇ ਦੇਵਾਂਗੇ।
ਹਾਂਜੀ, ਸਾਨੂੰ ਕੋਈ ਪ੍ਰੋਬਲਮ ਨਹੀਂ, ਪਾਰਕ ਬਣਾ ਦਿਓ, ਪਾਰਕ ਬਸ ਠੀਕ ਹੈ ਜੀ, ਸਾਨੂੰ ਕੋਈ ਪ੍ਰੋਬਲਮ ਨਹੀਂ।
ਬਣਾ ਕੇ ਦੇਵਾਂਗੇ। ਠੀਕ ਹੈ ਜੀ।
ਬਸ ਠੀਕ ਹੈ ਫਿਰ ਸਾਨੂੰ ਕੋਈ
ਤੇ ਭਾਜੀ, ਇੱਕ ਬੇਨਤੀ, ਸੰਜੀਵ ਭਾਜੀ, ਇੱਕ ਬੇਨਤੀ ਹੋਰ ਸਾਨੂੰ ਪਸ਼ੂਆਂ ਵਾਲੇ ਹਸਪੀਟਲ ਦੀ।
ਮੈਂ ਪਸ਼ੂਆਂ ਦੇ ਹਸਪੀਟਲ ਦਾ ਤੁਸੀਂ ਕਿਹਾ, ਉੱਥੇ ਇੱਕ ਕਮਰਾ। ਮੈਂ ਤੁਹਾਨੂੰ ਅੱਜ ਕਿੰਨੇ ਹੋਰ ਚਾਹੀਦੇ?
ਜਦੋਂ ਪੂਰਾ ਜੋ ਢਾਂਚਾ ਹੁੰਦਾ, ਜੋ ਵੀ ਜਗ੍ਹਾ।
ਹਸਪਤਾਲ 'ਚ ਸੁੰਗੜ ਕੇ
ਸਾਰੇ ਸ਼ਹਿਰ ਦਾ ਕੁੱਤਾ ਲਿਆ ਕੇ ਥੋੜੀ ਇੰਨੀ ਜਗ੍ਹਾ ਚ ਆ ਜਾਊਗਾ।
ਇੱਕ ਮਿੰਟ ਸਰ, ਅੰਕਲ, ਅੰਕਲ ਜੀ, ਅੰਕਲ ਜੀ, ਇੱਕ ਮਿੰਟ।